ਗਦਰ ਲਹਿਰ ਦੀ ਗੱਲ ਆਉਂਦੀ ਹੈ, ਗਦਰ ਲਹਿਰ, ਗਦਰੀ ਬਾਬਾ ਹਰਨਾਮ ਸਿੰਘ ਟੁੰਡੀਲਾਟ। ਹਰਨਾਮ ਸਿੰਘ ਟੁੰਡੀਲਾਟ ਇੱਕ ਮਹਾਨ ਗਦਰੀ ਹੋਏ ਨੇ। ਆਪ ਨੇ ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਨਿਜਾਤ ਦਿਵਾਉਣ ਦੇ ਲਈ ਭਰ ਜਵਾਨੀ ਦੇ ਬੇਸ਼ਕੀਮਤੀ ਵਰ੍ਹੇ ਦੇਸ਼ ਵਿਦੇਸ਼ ਦੀਆਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਦੇ ਵਿੱਚ ਬਤੀਤ ਕਰ ਦਿੱਤੇ। ਗਦਰ ਪਾਰਟੀ ਦੇ ਮਹਾਨ ਯੋਧੇ ਦਾ ਜਨਮ ਜਿਹੜਾ ਇੱਕ ਮਾਰਚ ਅਠਾਰਾਂ ਸੌ ਬਿਆਸੀ ਨੂੰ ਹੁੰਦਾ ਹੈ ਤੇ ਕਿਸਾਨ ਇਸ ਦੇ ਵਿੱਚ ਕਿਸਾਨ ਦਾ ਧੰਦਾ ਕਰਦੇ ਗੁਰਦਿੱਤ ਸਿੰਘ ਦੇ ਗ੍ਰਹਿ ਵਿਖੇ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਕੋਟਲਾ ਨੌਧ ਸਿੰਘ ਵਿਖੇ ਹੋਇਆ। ਹਰਨਾਮ ਸਿੰਘ ਉਹਨਾਂ ਨੇ ਮੁੱਢਲੀ ਸਿੱਖਿਆ ਪਿੰਡ ਦੀ ਧਰਮਸ਼ਾਲਾ ਸਕੂਲ ਦੇ ਵਿੱਚੋਂ ਲਈ। ਬਾਰਾਂ ਜੁਲਾਈ ਉੱਨੀ ਸੌ ਛੇ ਨੂੰ ਕੈਨੇਡਾ ਗਏ, ਉੱਨੀ ਸੌ ਨੌ ਨੂੰ ਕੈਲੀਫੋਰਨੀਆ ਰਹਿਣ ਲੱਗ ਗਏ। ਗਦਰ ਪਾਰਟੀ ਦੀਆਂ ਸਰਗਰਮੀਆਂ ਦੇ ਅਧੀਨ ਜਦੋਂ ਪੰਜ ਜੁਲਾਈ ਪੰਜ ਜੁਲਾਈ ਉੱਨੀ ਸੌ ਚੌਦਾਂ ਨੂੰ ਹਰਨਾਮ ਸਿੰਘ ਉਹਨਾਂ ਦਾ ਬੰਬ ਦੇ ਫਟਣ ਦੇ ਨਾਲ ਖੱਬਾ ਹੱਥ ਉੜ ਗਿਆ ਤੇ ਬਾਂਹ ਗੁੱਟ ਦੇ ਉੱਪਰੋਂ ਕੱਟਣੀ ਪੈ ਗਈ। ਇਸ ਤੋਂ ਪਿੱਛੋਂ ਇਸ ਦੇ ਨਾਂ ਦੇ ਨਾਲ ਉਹਨਾਂ ਦੇ ਟੁੰਡੀਲਾਟ ਪੱਕੇ ਤੌਰ ਦੇ ਉੱਤੇ ਜੁੜ ਗਿਆ। ਗਦਰ ਪਾਰਟੀ ਦੀ ਗੱਲ ਆਉਂਦੀ ਹੈ ਤਾਂ ਸੰਨ ਉੱਨੀ ਸੌ ਬਾਰਾਂ ਦੇ ਸ਼ੁਰੂ ਦੇ ਵਿੱਚ ਪ੍ਰਵਾਸੀ ਹਿੰਦੁਸਤਾਨੀਆਂ ਦੇ ਨਾਲ ਮਿਲ ਕੇ ਗਦਰ ਪਾਰਟੀ ਪਾਰਟੀ ਦੀ ਸਥਾਪਨਾ ਦੇ ਵਿੱਚ ਯੋਗਦਾਨ ਪਾਇਆ। ਪਹਿਲਾ ਵਿਸ਼ਵ ਯੁੱਧ ਦੇ ਸ਼ੁਰੂ ਹੋਣ ਦੇ ਨਾਲ ਗਦਰੀ ਬਾਬਾ ਹਰਨਾਮ ਸਿੰਘ ਚੌਵੀ ਦਸੰਬਰ ਉੱਨੀ ਸੌ ਚੌਦਾਂ ਨੂੰ ਵਾਪਸ ਪੰਜਾਬ ਪਰਤ ਆਏ। ਇਹਨਾਂ ਪੰਜਾਬ ਪਹੁੰਚਦਿਆਂ ਹੀ ਰਮਤੇ ਸਾਧੂ ਦੇ ਰੂਪ ਦੇ ਵਿੱਚ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਗਦਰ ਪਾਰਟੀ ਦੇ ਪ੍ਰਚਾਰ ਦੇ ਲਈ ਰਾਤ ਦਿਨ ਇੱਕ ਕਰ ਦਿੱਤਾ। ਆਪ ਨੇ ਬਹੁਤ ਸਾਰੇ ਪਿੰਡ ਜਿਵੇਂ ਕਿ ਰਾਵਲਪਿੰਡੀ, ਨੌਸ਼ਹਿਰਾ, ਪਿਸ਼ਾਵਰ ਦੇ ਵਿੱਚ ਤਾਇਨਾਤ ਨੌਕਰੀ ਕਰ ਰਹੇ ਫੌਜੀਆਂ ਦੇ ਨਾਲ ਸੰਪਰਕ ਬਣਾਇਆ ਤਾਂ ਜੋ ਬਗਾਵਤ ਦਾ ਝੰਡਾ ਬੁਲੰਦ ਕੀਤਾ ਜਾ ਸਕੇ। ਪਰ ਜਦੋਂ ਅੰਗਰੇਜ਼ ਹਕੂਮਤ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ, ਸੂਹ ਲੱਗ ਜਾਂਦੀ ਹੈ, ਤਾਂ ਹਰਨਾਮ ਸਿੰਘ ਅਫਗਾਨਿਸਤਾਨ ਵੱਲ ਜਾਣ ਵੱਲ ਵਿੱਚ ਜਿਹੜਾ ਸਫਲ ਹੋ ਗਿਆ ਹੋ ਜਾਂਦਾ ਹੈ। ਹਰਨਾਮ ਸਿੰਘ ਬਾਕੀ ਸਾਥੀਆਂ ਸਮੇਤ ਅੰਡੇਮਾਨ, ਮਦਰਾਸ, ਪੂਨਾ, ਮੁੰਬਈ, ਮਿੰਟਗੁਮਰੀ ਆਦਿ ਵਿੱਚ ਜੇਲ੍ਹਾਂ ਕੱਟ ਕੇ ਉੱਨੀ ਸੌ ਪੰਤਾਲੀ ਨੂੰ ਜੇਲ੍ਹ ਤੋਂ ਬਾਹਰ ਆਏ। ਇਹ ਅਣਖੀ ਯੋਧਾ ਅੱਸੀ ਸਾਲ ਦੀ ਉਮਰ ਭੋਗ ਕੇ ਅਠਾਰਾਂ ਸਤੰਬਰ ਅੱਜ ਦੇ ਦਿਨ ਦੇ ਉੱਤੇ ਉੱਨੀ ਸੌ ਬਾਹਠ ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਜੀ ਦੋਸਤੋ, ਇਹ ਨੇ ਜੀ ਉਹ ਲੋਕ ਜਿਨ੍ਹਾਂ ਨੇ ਆਪਣੀਆਂ ਘਾਲਨਾਵਾਂ ਘਾਲੀਆਂ ਨੇ। ਇਸੇ ਤਰ੍ਹਾਂ ਇੱਕ ਸੰਖੇਪ ਦੇ ਵਿੱਚ ਗੱਲ ਉਹਨਾਂ ਬਾਰੇ ਹੋਰ ਕਰਦੇ ਹਾਂ। Hardeep Singh Jhaj ਲਿਖਦੇ ਨੇ, ਮੈਂ ਤੁਹਾਡਾ ਦੋਸਤ Bhupinder Bharaj, ਗਦਰੀ ਬਾਬਾ ਹਰਨਾਮ ਸਿੰਘ ਟੁੰਡੀਲਾਟ। ਜਦੋਂ ਭਾਰਤ ਅਮਰੀਕਾ ਦੇ ਸਾਂਝੇ ਬਿਆਨ ਮਗਰੋਂ ਪਾਕਿਸਤਾਨ ਨੇ ਭਾਈਵਾਲ ਦੇਸ਼ਾਂ ਨੂੰ ਕੀਤੀ ਸੀ ਅਪੀਲ। ਹਰਨਾਮ ਸਿੰਘ ਹੁਣਾਂ ਦਾ ਜਨਮ ਜ਼ਿਲ੍ਹਾ ਹੁਸ਼ਿਆਰਪੁਰ ਕੋਟ ਕੋਟਲਾ ਨੌਧ ਸਿੰਘ ਵਿੱਚ ਛੱਬੀ ਅਕਤੂਬਰ ਉੱਨੀ ਅਠਾਰਾਂ ਸੌ ਚੁਰਾਸੀ ਨੂੰ ਹੁੰਦਾ ਹੈ। ਉਹਨਾਂ ਦੇ ਬਚਪਨ ਦੇ ਵਿੱਚ ਹੀ ਉਰਦੂ, ਫਾਰਸੀ ਤੇ ਗੁਰਮੁਖੀ ਸਿੱਖੀ।
ਮਗਰੋਂ ਅਠਾਈ ਨਵੰਬਰ ਉੱਨੀ ਸੌ ਦੋ ਨੂੰ ਪਿਸ਼ਾਵਰ ਦੇ ਪੱਚੀ ਨੰਬਰ ਪਲਟਨ ਦੇ ਵਿੱਚ ਇੱਕ ਫੌਜੀ ਵਜੋਂ ਭਰਤੀ ਹੋਏ। ਹਰਨਾਮ ਸਿੰਘ ਬਾਰਾਂ ਜੁਲਾਈ ਉੱਨੀ ਸੌ ਛੇ ਨੂੰ ਵੈਂਕੂਵਰ, ਕੈਨੇਡਾ ਚਲੇ ਗਏ। ਇੱਥੋਂ ਦਸੰਬਰ ਉੱਨੀ ਸੌ ਨੌ ਨੂੰ ਅਮਰੀਕਾ ਦੇ ਸ਼ਹਿਰ ਕੈਲੀਫੋਰਨੀਆ ਪਹੁੰਚ ਗਏ, ਜਿੱਥੇ ਉਹਨਾਂ ਨੇ ਓਰੇਗਨ ਰਾਜ ਦੇ ਪ੍ਰਸਿੱਧ ਸ਼ਹਿਰ ਪੋਰਟਲੈਂਡ ਕੋਲ ਜਿਹੜਾ ਸੀ ਬ੍ਰਾਂਡ ਬ੍ਰਾਂਡਲ ਵਿਲੇ ਦੀ ਲੱਕੜ ਮਿੱਲ ਦੇ ਵਿੱਚ ਕੰਮ ਕੀਤਾ। ਇੱਥੇ ਭਾਰਤੀਆਂ ਨੂੰ ਗੁਲਾਮ ਸਮਝ ਕੇ ਬੜੀ ਨਫ਼ਰਤ ਕੀਤੀ ਜਾਂਦੀ। ਇਸ ਦੇ ਸਿੱਟੇ ਵਜੋਂ ਹਰਨਾਮ ਸਿੰਘ ਉਹਨਾਂ ਨੇ ਜੀ ਡੀ ਕੁਮਾਰ ਦੇ ਸੱਦੇ ਦੇ ਉੱਤੇ ਉੱਨੀ ਸੌ ਬਾਰਾਂ ਦੇ ਸ਼ੁਰੂ ਦੇ ਵਿੱਚ ਪੋਰਟਲੈਂਡ 'ਚ ਹੋਈ ਭਾਰਤੀ ਕ੍ਰਾਂਤੀਕਾਰੀ ਕਾਰੀਆਂ ਦੀ ਬੈਠਕ ਦੇ ਵਿੱਚ ਹਿੱਸਾ ਲਿਆ ਤੇ ਹਿੰਦੁਸਤਾਨੀ ਮਜ਼ਦੂਰਾਂ ਦਾ ਇੱਕ ਸੰਗਠਨ ਬਣਾਇਆ। ਇਸ ਦਾ ਨਾਂ Hindi Association of the Pacific Coast ਸੀ ਰੱਖਿਆ ਗਿਆ। ਇਸ ਦੀ ਪਹਿਲੀ ਬੈਠਕ ਇਕੱਤੀ ਮਾਰਚ ਉੱਨੀ ਸੌ ਤੇਰਾਂ ਨੂੰ ਬਰਾਂਡਲ ਵਿਲੇ ਦੇ ਵਿੱਚ ਹੁੰਦੀ ਹੈ ਤੇ ਜਿਸ ਦੇ ਵਿੱਚ ਹਰਨਾਮ ਸਿੰਘ ਟੁੰਡੀਲਾਟ ਨੂੰ ਇਸ ਦੀ ਸਥਾਨਕ ਸ਼ਾਖਾ ਦਾ ਸਕੱਤਰ ਚੁਣਿਆ ਗਿਆ। ਮਗਰੋਂ ਇਕੱਤੀ ਦਸੰਬਰ ਨੂੰ ਸੈਕਰਾਮੈਂਟ, ਅਮਰੀਕਾ ਦੇ ਵਿੱਚ ਗਦਰ ਪਾਰਟੀ ਦੀ ਬੈਠਕ 'ਚ ਟੁੰਡੀਲਾਟ ਦੀ ਕੇਂਦਰੀ ਕਾਰਜਕਾਰਨੀ ਦੇ ਮੈਂਬਰ ਵਜੋਂ ਚੋਣ ਕੀਤੀ ਗਈ। ਅਪ੍ਰੈਲ ਉੱਨੀ ਸੌ ਚੌਦਾਂ ਦੇ ਵਿੱਚ ਲਾਲਾ ਹਰਦਿਆਲ ਦੇ ਅਮਰੀਕਾ 'ਚੋਂ ਕੱਢੇ ਜਾਣ ਤੇ ਮਗਰੋਂ ਸਾਨ ਫਰਾਂਸਿਸਕੋ ਦੇ ਵਿੱਚ ਪਾਰਟੀ ਦੇ ਮੁੱਖ ਦਫ਼ਤਰ ਯੁਗਾਂਤਰ ਆਸ਼ਰਮ ਦੇ ਵਿੱਚ ਇਸ ਦੇ ਕੰਮ ਦੀ ਪੁਨਰਵੰਡ ਕੀਤੀ ਗਈ ਤਾਂ ਟੁੰਡੀਲਾਟ ਜੀ ਨੂੰ ਗਦਰ ਪਰਚੇ ਦਾ ਸੰਪਾਦਕ ਚੁਣਿਆ ਗਿਆ। ਜਦੋਂ ਉੱਨੀ ਸੌ ਚੌਦਾਂ ਦੇ ਵਿੱਚ ਇੰਗਲੈਂਡ ਪਹਿਲੇ ਵਿਸ਼ਵ ਯੁੱਧ ਸਮੇਂ ਜਰਮਨੀ ਦੇ ਨਾਲ ਯੁੱਧ ਦੇ ਵਿੱਚ ਉਲਝਿਆ ਹੋਇਆ ਸੀ ਤਾਂ ਮਾਸਟਰ ਊਧਮ ਸਿੰਘ ਕਸੇਲ ਨੇ ਗਦਰ ਪਾਰਟੀ ਦੇ ਕਾਰਕੁਨਾਂ ਕਾਰਕੁਨਾਂ ਨੂੰ ਫੌਜੀ ਸਿਖਲਾਈ ਦੇਣੀ ਸ਼ੁਰੂ ਕੀਤੀ। ਹੀਰਾ ਸਿੰਘ ਦਰਦ ਆਪਣੀ ਪੁਸਤਕ ਜੀਵਨ ਦੇਸ਼ ਭਗਤ ਬਾਬਾ ਹਰਨਾਮ ਸਿੰਘ ਟੁੰਡੀਲਾਟ ਉੱਨੀ ਸੌ ਬਾਹਠ ਦੇ ਸਫਾ ਬਾਈ ਦੇ ਉੱਤੇ ਲਿਖਦੇ ਨੇ ਕਿ ਪੰਜ ਜੁਲਾਈ ਉੱਨੀ ਸੌ ਚੌਦਾਂ ਨੂੰ ਕਰਤਾਰ ਸਿੰਘ ਸਰਾਭਾ ਤੇ ਪ੍ਰਿਥਵੀ ਪ੍ਰਿਥਵੀ ਸਿੰਘ ਆਜ਼ਾਦ ਨੂੰ ਬੰਬ ਬਣਾਉਣ ਦੇ ਇੱਕ ਸਫਲ ਤਜਰਬੇ ਤੋਂ ਬਾਅਦ ਹਰਨਾਮ ਸਿੰਘ ਦਾ ਸੱਜਾ ਹੱਥ ਬਾਂਹ ਤੋਂ ਅਲੱਗ ਹੋ ਗਿਆ, ਜਿਸ ਦੇ ਸਿੱਟੇ ਵਜੋਂ ਉਸ ਦੀ ਸੱਜੀ ਬਾਂਹ ਕੂਹਣੀ ਤੋਂ ਉੱਪਰੋਂ ਹੀ ਕੱਟਣੀ ਪੈ ਗਈ। ਮਗਰੋਂ ਇਸ ਦੇ ਸਾਥੀਆਂ ਨੇ ਹਰਨਾਮ ਸਿੰਘ ਦਾ ਨਵਾਂ ਨਾਂ ਟੁੰਡੀਲਾਟ ਰੱਖ ਦਿੱਤਾ। ਉੱਨੀ ਸੌ ਚੌਦਾਂ ਦੇ ਵਿੱਚ ਜਿਹੜੇ ਗਦਰੀ ਆਗੂ ਐਸ ਐਸ ਕੋਰੀਆ ਜਹਾਜ਼ ਰਾਹੀਂ ਕਲਕੱਤੇ ਵੱਲੋਂ ਭਾਰਤ ਪਹੁੰਚੇ ਸਨ, ਉਹਨਾਂ ਨੂੰ ਬੰਦਰਗਾਹ ਦੇ ਉੱਤੇ ਹੀ ਗ੍ਰਿਫਤਾਰ ਕਰਕੇ ਮਿੰਟਗੁਮਰੀ ਤੇ ਮੁਲਤਾਨ ਦੀਆਂ ਕੇਂਦਰੀ ਜੇਲ੍ਹਾਂ ਦੇ ਵਿੱਚ ਕੈਦ ਕਰਨ ਦੇ ਹੁਕਮ ਦੇ ਦਿੱਤੇ ਗਏ। ਹਰਨਾਮ ਸਿੰਘ ਅਕਤੂਬਰ ਦੇ ਆਖਰ ਦੇ ਵਿੱਚ ਆਪਣੀ ਸੋਚ ਦੇ ਮੁਤਾਬਕ ਮਸ਼ੀਮਾ ਮਸ਼ੀਮਾ ਮਾਰੂ ਜਹਾਜ਼ ਰਾਹੀਂ ਕੋਲੰਬੋ, ਚੌਵੀ ਦਸੰਬਰ ਨੂੰ ਭਾਰਤ ਤੇ ਮਗਰੋਂ ਪੰਜਾਬ ਦੇ ਵਿੱਚ ਦਾਖਲ ਹੋਇਆ। ਇੱਥੇ ਉਹਨਾਂ ਗਦਰ ਪਾਰਟੀ ਵੱਲੋਂ ਪਿਸ਼ਾਵਰ, ਰਾਵਲਪਿੰਡੀ, ਨੌਸ਼ਹਿਰਾ, ਛਾਉਣੀਆਂ ਦੇ ਵਿੱਚ ਫੌਜੀ ਸਿਪਾਹੀਆਂ ਦੇ ਦਸਤਿਆਂ ਦੇ ਨਾਲ ਸੰਪਰਕ ਕਾਇਮ ਕੀਤਾ। ਗਦਰ ਅੰਦੋਲਨ ਨੂੰ ਅਸਫਲ ਕਰਨ ਦੇ ਲਈ ਅੰਗਰੇਜ਼ ਪੁਲਿਸ ਨੇ ਕਿਰਪਾਲ ਸਿੰਘ ਮਾਧੋਕੇ ਅੰਮ੍ਰਿਤਸਰ, ਗਦਾਰ ਨੂੰ ਪਾਰਟੀ ਦੇ ਵਿੱਚ ਜਾਸੂਸ ਬਣਾ ਕੇ ਭੇਜਿਆ ਤੇ ਦਿਨਾਂ ਦੇ ਵਿੱਚ ਹੀ ਗਦਰ ਦੀ ਸਾਰੀ ਖੁਫੀਆ ਜਾਣਕਾਰੀ ਪੁਲਿਸ ਦੇ ਅਫਸਰ ਲਿਆਕਤ ਖਾਂ ਦੇ ਕੋਲ ਪਹੁੰਚਾ ਗਈ ਪਹੁੰਚ ਗਈ ਤੇ ਕਈ ਗਦਰੀ ਫੜੇ ਗਏ। ਹਰਨਾਮ ਸਿੰਘ ਟੁੰਡੀਲਾਟ, ਕਰਤਾਰ ਸਿੰਘ ਸਰਾਭਾ ਤੇ ਜਗਤ ਸਿੰਘ ਸੁਰ ਸਿੰਘ ਕੁਝ ਦਿਨਾਂ ਵਾਸਤੇ ਅਫਗਾਨਿਸਤਾਨ ਵੱਲ ਚਲੇ ਗਏ। ਦੋ ਮਾਰਚ ਉੱਨੀ ਸੌ ਪੰਦਰਾਂ ਨੂੰ ਟੁੰਡੀਲਾਟ ਜੀ, ਕਰਤਾਰ ਸਿੰਘ ਸਰਾਭਾ ਤੇ ਜਗਤ ਸਿੰਘ ਗਦਰ ਅਸਫਲ ਹੋਣ ਮਗਰੋਂ ਸ਼ਾਹਪੁਰ ਜ਼ਿਲ੍ਹੇ ਸਰਗੋਧਾ ਦੇ ਵਿਲਾਸਪੁਰ ਚੱਕ ਨੰਬਰ ਪੰਜ ਦੇ ਇੱਕ ਫਾਰਮ ਤੇ ਗਏ। ਇੱਕ ਫੌਜੀ ਪੈਨਸ਼ਨਰ ਰਾਜਿੰਦਰ ਸਿੰਘ ਦੇ ਕੋਲ ਠਹਿਰਨ ਦੇ ਲਈ ਆ ਪਹੁੰਚੇ। ਉਸਨੇ ਬੁੱਲੋਵਾਲ ਥਾਣੇ ਦੇ ਵਿੱਚ ਗਦਰੀਆਂ ਦੇ ਆਉਣ ਦੀ ਸੂਹ ਦੇ ਕੇ ਹਰਨਾਮ ਸਿੰਘ ਟੁੰਡੀਲਾਟ ਤੇ ਉਸਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਵਾਇਆ। ਮਗਰੋਂ ਹਰਨਾਮ ਸਿੰਘ ਉਹਨਾਂ ਨੇ ਤੇ ਪਹਿਲਾਂ ਲਾਹੌਰ ਸਾਜ਼ਿਸ਼ ਮੁਕੱਦਮਾ ਚਲਾਇਆ ਗਿਆ ਉਹਨਾਂ ਦੇ ਉੱਤੇ। ਡਿਫੈਂਸ ਆਫ ਇੰਡੀਆ ਐਕਟ ਉੱਨੀ ਸੌ ਚੌਦਾਂ ਦੇ ਤਹਿਤ ਵਿਸ਼ੇਸ਼ ਟ੍ਰਿਬਿਊਨਲ ਦੇ ਰਾਹੀਂ ਛੱਬੀ ਅਪ੍ਰੈਲ ਉੱਨੀ ਸੌ ਪੰਦਰਾਂ ਨੂੰ ਕਰੀਬ ਇਕਿਆਸੀ ਗਦਰੀਆਂ ਦੇ ਉੱਤੇ ਮੁਕੱਦਮਾ ਸ਼ੁਰੂ ਹੋਇਆ। ਹਰਨਾਮ ਸਿੰਘ ਟੁੰਡੀਲਾਟ ਦੇ ਸਮੇਤ ਚੌਵੀ ਨੂੰ ਮੌਤ ਦੀ ਸਜ਼ਾ ਸੁਣਾਈ ਗਈ। ਗਦਰੀਆਂ ਵੱਲੋਂ ਮੁਕੱਦਮੇ ਦੀ ਪੈਰਵੀ ਕਰ ਰਹੇ ਵਕੀਲ ਰਘੂਨਾਥ ਸਹਾਇ ਨੇ ਚੌਵੀ ਗਦਰੀਆਂ ਨੂੰ ਫਾਂਸੀ ਦੀ ਸਜ਼ਾ ਦਾ ਮੁੱਦਾ ਵਾਇਸਰਾਏ ਵਾਇਸਰਾਏ ਕੌਂਸਲ ਦੇ ਕੋਲ ਉਠਾਇਆ ਤੇ ਕੌਂਸਲ ਦੇ ਮੈਂਬਰ ਸਰ ਅਲੀ ਇਮਾਮ ਦੇ ਕਾਨੂੰਨੀ ਪੈਂਤਰਿਆਂ ਦੀ ਨਜ਼ਰਸਾਨੀ ਤੋਂ ਬਾਅਦ ਭਾਰਤ ਦੇ ਵਾਇਸਰਾਏ ਚਾਰਲਸ ਹਾਰਡਿੰਗ, ਉੱਨੀ ਸੌ ਦਸ ਤੋਂ ਉੱਨੀ ਸੌ ਸੋਲਾਂ ਦਾ ਉਹਨਾਂ ਦਾ ਕਾਰਜਕਾਲ ਹੈ, ਨੇ ਆਪਣੇ ਤੌਰ ਦੇ ਉੱਤੇ ਇਹਨਾਂ ਤੋਂ ਇਹਨਾਂ ਦੇ ਵਿੱਚੋਂ ਸਤਾਰਾਂ ਦੀ ਮੌਤ ਨੂੰ ਮੌਤ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲ ਦਿੱਤਾ, ਜਿਨ੍ਹਾਂ ਦੇ ਵਿੱਚ ਹਰਨਾਮ ਸਿੰਘ ਟੁੰਡੀਲਾਟ ਵੀ ਸ਼ਾਮਲ ਸਨ। ਬਾਅਦ ਦੇ ਵਿੱਚ ਟੁੰਡੀਲਾਟ ਨੇ ਜ਼ਿੰਦਗੀ ਦੇ ਛੇ ਸਾਲ ਕੈਦੀ ਦੇ ਰੂਪ ਦੇ ਵਿੱਚ ਅੰਡੇਮਾਨ ਦੀ ਜੇਲ੍ਹ ਦੇ ਵਿੱਚ ਗੁਜ਼ਾਰੇ ਤੇ ਬਾਕੀ ਦੇ ਨੌਂ ਵਰ੍ਹੇ ਮਦਰਾਸ, ਪੂਨੇ, ਮੁੰਬਈ ਤੇ ਮਿੰਟਗੁਮਰੀ ਦੀਆਂ ਜੇਲ੍ਹਾਂ ਦੇ ਵਿੱਚ ਬਤੀਤ ਕੀਤੇ। ਉੱਨੀ ਸੌ ਤੀਹ ਦੇ ਵਿੱਚ ਟੁੰਡੀਲਾਟ ਰਿਹਾ ਹੁੰਦਿਆਂ ਹੀ ਕੀਰਤੀ ਕਿਸਾਨ ਪਾਰਟੀ ਤੇ ਕਮਿਊਨਿਸਟ ਪਾਰਟੀ ਦੇ ਵਿੱਚ ਸ਼ਾਮਲ ਹੋਏ। ਆਖਰ ਗਦਰ ਲਹਿਰ ਦੇ ਸਿਰੜੀ ਆਗੂ ਹਰਨਾਮ ਸਿੰਘ ਟੁੰਡੀਲਾਟ ਦੀ ਅਠੱਤਰ ਸਾਲ ਅੱਸੀ ਸਾਲ ਦੀ ਉਮਰ ਦੇ ਵਿਚਕਾਰ ਅਠਾਰਾਂ ਸਤੰਬਰ ਉੱਨੀ ਸੌ ਬਾਹਠ ਨੂੰ ਮੌਤ ਹੋ ਗਈ। ਜੀ ਦੋਸਤੋ, ਇਹ ਹੈ ਜੀ ਗੱਲਬਾਤ ਇਹਨਾਂ ਯੋਧਿਆਂ ਦੇ ਬਾਰੇ।